ਪਹਿਲਾਂ ਤਾਂ ਆਪਣਾ ਪਿੰਡ ਦੱਸੋ ਤੁਸੀਂ ਦੋਨੇ ਜਾਣੇ ਖੜ ਜਾਓ ਨੇੜੇ ਨੇੜੇ। ਤੇਰਾ ਨਾਂ ਕੀ ਆ ਪੁੱਤ?
ਮੇਰਾ ਨਾਮ ਮਨਜੋਤ ਕੌਰ ਹੈ ਤੇ ਮੈਂ ਪਿੰਡ ਸਤੌਜ ਦੀ ਰਹਿਣ ਵਾਲੀ ਹਾਂ।
ਹਾਂਜੀ।
ਤੇ
ਮੌਜੂਦਾ ਮੁੱਖ ਮੰਤਰੀ ਦਾ ਇਹ ਪਿੰਡ ਆ।
ਹਾਂਜੀ।
ਹਾਂ। ਤੁਹਾਡੇ ਪਿੰਡ ਦੇ ਵਿੱਚ ਨਸ਼ਾ ਕਿਵੇਂ ਆ ਵੀ ਨਸ਼ਾ ਅ, ਕਰਦੇ ਲੋਕ ਅ, ਕਰੀ ਜਾਂਦੇ ਨੇ ਜੀ?
ਦੇਖੋ ਜੀ ਸ਼ਰਾਬ ਤਾਂ ਚਲੋ ਆਮ ਹੀ ਹੁੰਦੀ ਹੈ ਤੇ ਬਾਕੀ ਦੂਜੇ ਨਸ਼ੇ ਦੀ ਤਾਂ ਉਹ ਤਾਂ ਨਹੀਂ ਹੈਗੇ ਬਿਲਕੁਲ ਵੀ।
ਅੱਛਾ।
ਹਾਂਜੀ।
ਅੱਛਾ।
ਹਾਂਜੀ।
ਸ਼ਰਾਬ ਹੈਗੀ ਸ਼ਰਾਬ ਤਾਂ ਮੁੱਖ ਮੰਤਰੀ ਵੀ ਪੀਂਦਾ।
ਸ਼ਰਾਬ ਤਾਂ ਜੀ ਦੇਖੋ ਬੰਦੇ ਦੀ ਹੁੰਦੀ ਹੈ ਕਿ ਜਿਹਨੇ ਪੀਣੀ ਆ ਉਹ ਅੱਡ ਗੱਲ ਆ।
ਬੰਦੇ ਨੇ ਹਰੇਕ ਨੇ ਪੀਣੀ ਹੁੰਦੀ ਆ ਜ਼ਰੂਰੀ ਕੰਪਲਸਰੀ ਮੈਂ ਤਾਂ ਪੀਂਦਾ ਨਹੀਂ।
ਨਹੀਂ ਉਹ ਤਾਂ ਫਿਰ ਤੁਸੀਂ ਅੰਮ੍ਰਿਤ ਛਕਿਆ ਹੋਇਆ ਨਾ ਜੀ।
ਹਾਂ ਪੁੱਤ ਤੂੰ ਦੱਸ।
ਮੇਰਾ ਨਾਮ ਜਸਕਰਨ ਸਿੰਘ ਹੈ ਅਤੇ ਮੈਂ ਸਤੌਜ ਦਾ ਰਹਿਣ ਵਾਲਾ ਇੱਥੇ ਦੇ ਜਿੱਦੇ ਮੌਜੂਦਾ ਮੁੱਖ ਮੰਤਰੀ ਨੇ। ਸ਼ਰਾਬ ਪੀਣੀ ਤਾਂ ਇੱਕ ਆਮ ਜਿਹੀ ਗੱਲ ਹੈ ਜਿਹੜੇ ਬੁੜਿਆਂ ਤੋਂ ਬੁੜੇ ਪੀਂਦੇ ਆਉਂਦੇ ਪਰ ਆਪਾਂ ਨੂੰ ਥੋੜ੍ਹੀ ਆ ਵੀ ਹੈ ਨਾ ਨਸ਼ਾ ਤਾਂ ਹੋਰ ਕੋਈ ਹੈ ਨਹੀਂ ਸ਼ਰਾਬ ਤਾਂ ਪੀਣੀ ਆ ਉਹ ਤਾਂ ਆਪਦੀ ਮਰਜ਼ੀ ਆ ਬੰਦੇ ਦੀ।
ਅੱਛਾ। ਤੁਹਾਡੇ ਪਿੰਡ ਦੇ ਕੰਮ ਵਧੀਆ ਹੋ ਰਹੇ ਨੇ ਕੈਲੀਫੋਰਨੀਆ ਬਣਾਦਾ ਮੈਂ ਸਾਰੀਆਂ ਪੀਹੀਆਂ
ਬਹੁਤ ਵਧੀਆ ਚੱਲ ਰਹੇ ਨੇ। ਹਾਂਜੀ
ਉਹ ਮੰਡੀ ਬੰਨ ਲੱਗ ਰਹੀ।
ਦੇਖ ਕੇ ਆਇਆ ਝੂਠ ਨਾ ਬੋਲ
ਹਾਂਜੀ ਉਹ ਮੰਡੀ ਬਣਨ ਲੱਗ ਰਹੀ ਹੈ ਤੁਸੀਂ ਆਪ
ਉਹ ਮੰਡੀ ਦੇ
ਕੱਲੀ ਮੰਡੀ ਨੂੰ ਸਿਰ ਤੇ ਚੱਕੋਗੇ
ਜਾ ਕੇ ਦੇਖ ਲਓ।
ਫਿਰ
ਹਾਂਜੀ ਮੰਡੀ ਦੀ ਲੋੜ ਹੈ ਹੌਲੀ ਹੌਲੀ ਬਣੂਗਾ ਸਾਰਾ ਕੁਛ ਇਕੱਠਾ ਤਾਂ ਬਣਨ ਨਹੀਂ ਲੱਗਿਆ।
ਹੈ
ਬਈ ਫਿਰ ਅਸੀਂ ਖੇਤੀ ਕਰਦੇ ਹਾਂ ਸਾਡੇ ਵਾਸਤੇ ਤਾਂ ਮੰਡੀ ਕੈਲੀਫੋਰਨੀਆ ਵਰਗੀ ਹੋਈ ਆ।
ਹਾਂਜੀ।
ਅਸੀਂ ਖੇਤੀਬਾੜੀ ਵਾਲੇ ਆ, ਸਾਨੂੰ ਤਾਂ ਮੰਡੀ ਦੀ ਉਹ ਲੋੜ ਹੈ ਤੇ ਉਹ ਮੰਡੀ ਬੰਨ ਰਹਿ ਗਈ ਆ।
ਜਿਹੜੇ ਸੋਨੂੰ ਅਹ, ਸਾਰਿਆਂ ਤੋਂ ਪਹਿਲਾਂ ਤਾਂ ਜ਼ਮੀਨਾਂ ਬਚਾਉਣ ਦੀ ਲੋੜ ਆ ਵੀ ਮੰਡੀ 'ਚ ਫੇਰ ਹੀ ਹੁਣ ਜ਼ਮੀਨਾਂ ਅਹ, ਜ- ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਉਹਦੇ ਦੁਆਰਾ ਸਰਕਾਰ ਜ਼ਮੀਨਾਂ ਅਕਵਾਇਰ ਕਰ ਰਹੀ ਆ।
ਸਾਡੀਆਂ
ਕੀ ਸ- ਸਰਕਾਰ ਦੇ ਪ੍ਰਤੀ ਕੀ ਪ੍ਰਤੀਕਰਮ ਹੋਊਗਾ? ਜੇ ਤੁਹਾਡੀ ਜ਼ਮੀਨ ਤੇ ਸਰਕਾਰ ਕਬਜ਼ਾ ਕਰ ਲਵੇ ਧੱਕੇ ਨਾਲ ਕੀ ਤੁ- ਤੁਹਾਨੂੰ ਸਰਕਾਰ ਵਧੀਆ ਲੱਗੂਗੀ?
ਇੱਕ ਜ਼ਮੀਨ ਦੱਸ ਦਿਓ ਕਿਹੜੀ ਜ਼ਮੀਨ 'ਤੇ ਕਬਜ਼ਾ ਹੋਇਆ।
ਦੱਸੋ, ਬੋਲੋ ਬੋਲੋ ਬੋਲੋ। ਬੋਲ। ਦੱਸੋ ਹੁਣ ਸਵਾਲ ਦਾ ਜਵਾਬ ਦਿਓ।
ਦੇਖੋ ਜੀ ਪਹਿਲੀ ਗੱਲ ਤਾਂ ਜ਼ਮੀਨਾਂ ਦੀ ਤਾਂ ਫੇਰ ਕਹਿੰਦੇ ਹੋ ਕਿ ਸਾਡਾ ਵਿਕਾਸ ਨਹੀਂ ਹੋਇਆ ਜੇ ਤੁਹਾਡਾ ਵਿਕਾਸ ਹੋ ਰਿਹਾ ਤਾਂ ਤੁਹਾਡੀਆਂ ਜ਼ਮੀਨਾਂ ਖੋ ਰਹੀਆਂ ਨੇ ਉਹ ਤਾਂ ਹੁਣ ਇੱਕ ਪਾਸਾ ਹੀ ਹੋਊਗਾ ਜਾਂ ਤਾਂ ਵਿਕਾਸ ਹੀ ਹੋਊਗਾ ਜਾਂ ਫਿਰ ਐਂ ਰਹੋਗੇ ਜਿਵੇਂ ਚੱਲ ਰਿਹਾ।
ਜੇ ਤੁਹਾਡੀ ਜ਼ਮੀਨਾਂ ਭਾਵੇਂ ਖੋਹੀਆਂ ਜਾਣ ਪਰ ਵਿਕਾਸ ਹੋਣਾ ਚਾਹੀਦਾ ਹੈ ਵਿਕਾਸ ਹੋਣਾ ਚਾਹੀਦਾ ਜ਼ਮੀਨਾਂ ਭਾਵੇਂ ਖੋਹੀਆਂ ਜਾਣ
ਹੋ ਤਾਂ ਰਿਹਾ ਹੋਰ ਕੀ ਚਾਹੀਦਾ।
ਫਿਰ ਜ਼ਮੀਨਾਂ ਦੇ ਪੈਸੇ ਵੀ ਤਾਂ ਮਿਲ ਹੀ ਰਹੇ ਹੋਣਗੇ ਉਹ ਤਾਂ।
ਜ਼ਮੀਨ ਜੇ ਕੋਈ ਵੇਚਦਾ ਨਾ ਨਾ ਜਿਹੜੀ ਜ਼ਮੀਨ ਆ ਸਾਡੇ ਲਈ ਜ਼ਮੀਨ ਜ਼ਰੂਰੀ ਆ। ਜ਼ਮੀਨ ਜ਼ਰੂਰੀ ਆ। ਹਾਂਜੀ ਬਾਪੂ ਜੀ ਤੁਸੀਂ ਸਾਡੇ ਲਈ ਜ਼ਮੀਨ ਜ਼ਰੂਰੀ ਆ ਨਾ? ਜ਼ਮੀਨ ਜ਼ਰੂਰੀ ਆ ਨਾ? ਜੇ ਸ- ਸਰਕਾਰ ਧੱਕੇ ਨਾਲ ਅਕਵਾਇਰ ਕਰੂਗੀ ਸਾਡੀਆਂ ਜ਼ਮੀਨਾਂ ਜਾਂ ਰੋਕੂਗੀ ਤੁਸੀਂ ਸਰਕਾਰ ਦੇ ਖਿਲਾਫ ਖੜੋਗੇ ਨਾ? ਜ਼ਰੂਰ ਖੜੋਗੇ ਨਾ?
ਚੱਲਦਾ ਕਿਤੇ ਕਰੋਗੇ ਜੇ ਕਰ
ਆਹ ਦੇਖੋ ਲੈਂਡ ਪੂਲਿੰਗ ਪਾਲਿਸੀ ਆ ਗਈ। ਉਹ ਕਰਨਗੇ ਸਭ ਕੁਝ ਕਰਨਗੇ। ਤੁਹਾਡਾ ਪਿੰਡ ਆ ਤੁਸੀਂ ਮੁੱਖ ਮੰਤਰੀ ਦੇ ਨਾਲ ਖੇਡੇ ਕੁੱਦੇ ਹੋ। ਤੁਸੀਂ ਤਾਂ ਕਰਕੇ ਦੇਖੋ ਆਪਦੇ ਬੰਦੇ ਨੂੰ ਮੈਂ ਕਹਿੰਦਾ ਵੀ ਪਿੰਡ ਦਾ ਬੰਦਾ ਐਡਾ ਵੱਡਾ ਲੀਡਰ ਆ ਵੀ ਚਲੋ ਨਹੀਂ ਤੁਸੀਂ ਉਹਦੀ ਉਹ ਕਰ ਸਕਦੇ ਵੀ ਨਹੀਂ ਕਹਿ ਸਕਦੇ ਚਲੋ ਪਿੰਡ ਅ, ਖੁਸ਼ੀ ਉਹ ਵਾਲੀ ਹੁੰਦੀ ਆ ਵੀ ਸਾਡੇ ਪਿੰਡ ਦਾ ਮੁੰਡਾ ਮੁੱਖ ਮੰਤਰੀ ਆ ਨਾ ਖੁਸ਼ੀ ਉਹ ਬਹੁਤ ਜ਼ਿਆਦਾ ਹੁੰਦੀ ਆ ਬਟ ਜਿਹੜੀ ਗੱਲ ਬੱਚੇ ਕਹਿ ਗਏ ਵੀ ਇੱਕ ਪਾਸੇ ਵਿਕਾਸ ਹੀ ਹੋਊਗਾ ਵਿਕਾਸ ਅਸੀਂ ਨੇ ਸਿਰ ਤੇ ਚੱਕਣਾ ਜਦੋਂ ਸਾਡੀਆਂ ਜ਼ਮੀਨਾਂ ਨਾ ਰਹੀਆਂ।
ਹਾਂਜੀ। ਹਾਂ। ਨਾ ਹੈਗਾ। ਬਹੁਤ ਜ਼ਿਆਦਾ। ਹਾਂ ਨਾ ਇਹ ਤਾਂ ਹੈ
ਵਿਕਾਸ ਕੀ ਕਰੋਗੇ ਮੰਡੀ ਨੂੰ ਕੀ ਕਰੋਗੇ ਜਦੋਂ ਤੁਹਾਡੇ ਕੋਲ ਜ਼ਮੀਨਾਂ ਨਾ ਹੋਈਆਂ ਮੰਡੀ ਨੂੰ ਚੱਟੋਗੇ?
ਨਾ ਇਹ ਤਾਂ ਨਾ ਇਹ ਤਾਂ ਠੀਕ ਇਹ ਤਾਂ ਠੀਕ ਹੈ ਇਹ ਤਾਂ ਜ਼ਮੀਨਾਂ
ਹੈ ਇਹ ਤਾਂ ਮੰਨਦੇ ਹੋ ਬੱਚੇ ਹੈ ਸਾਡੇ ਲਈ ਜ਼ਮੀਨਾਂ ਜ਼ਰੂਰੀ ਨੇ ਬਾਪੂ।
ਉਹ ਆਇਆ ਬਾਈ ਕਿੱਦਾਂ ਦਾ ਆਇਆ? ਪਹਿਲਾਂ ਇਹਨੇ ਕੁਛ ਨਹੀਂ ਕਰਿਆ ਗੱਲਾਂ ਦੋ ਨੇ ਇਹਨਾਂ ਨੇ ਲੈਟ ਦੇਣੇ ਨੇ ਦੇਤੀ। ਇਦੋਂ ਬਾਅਦ ਕਿਸੇ ਨੇ ਲੈਟ ਦਿੱਤੀ ਹੈ ਤੂੰ ਵੀ ਸਿਆਣਾ ਤੇਰੇ ਵੀ ਦਾੜੀ ਆਈ ਆ ਵੀ ਪੱਤਰਕਾਰ ਆ ਮੈਂ ਦੂੰ ਆਹੋ ਫਿਰ ਲਾਈਟ ਆਈ ਹੈ ਲਾਈਟ ਆਈ ਹੈ ਕਿਤੇ ਪਹਿਲਾਂ ਹੁਣ ਦੇਰ ਰਾਤ ਚੱਲਦਾ ਤੇ ਰਾਤ ਨੂੰ ਕਿਤੇ ਜਾ ਕੇ ਨੀ ਦੇਖਿਆ।
ਅੱਛਾ। ਹਾਂ। ਨਾ ਮੈਂ ਤਾਂ ਉਹਦੇ ਨਾਲ- ਮੈਂ ਤਾਂ ਮੁੱਖ ਮੰਤਰੀ ਦੇ ਨਾਲ ਹੀ ਰਹਿੰਦਾ ਰਿਹਾ ਪਹਿਲਾਂ ਪੀ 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 ਪਾਰਟੀ ਵੇਲੇ।
ਫੇਰ ਹੁਣ ਕੁੱਲ ਸਮੇਂ ਹਸਪਤਾਲ ਅੱਡੇ ਕਰਤੇ ਹੈਂ ਚੀਜ਼ਾਂ ਕ- ਬ- ਬ- ਬਣੀਆਂ ਕਿ ਨਹੀਂ ਕਚਹਿਰੀਆਂ ਹੈਂ
ਸਾਰਾ ਕੁਝ ਮੈਂ ਕਹਤਾ ਕਰਤਾ। ਜੇ ਜ਼ਮੀਨਾਂ ਤੇ ਸਰਕਾਰ ਕਬਜ਼ੇ ਕਰਦੀ ਹੈ ਲੈਂਡ ਪੂਲਿੰਗ ਪਾਲਿਸੀ ਆ ਜਿਹੜੀ ਫੇਰ ਕੀ ਕਰੋਗੇ ਤੁਸੀਂ?
ਕਦੋਂ ਕਦੋਂ
ਕਿਸਾਨਾਂ ਨਾਲ ਖੜੋਗੇ ਕਿਸਾਨ ਤੇ ਮਜ਼ਦੂਰ ਨਾਲ ਖੜੋਗੇ ਕਿ ਸਰਕਾਰ ਨਾਲ ਖੜੋਗੇ?
ਸੁਣ ਫੇਰ ਤਾਂ ਉਹ ਜ਼ਮੀਨਾਂ ਜੇ ਖੋਣਗੇ ਫੇਰ ਫੇਰ ਤਾਂ ਸਾਰਾ ਦੁਨੀਆ ਹਿੱਲ ਜੂਗੀ
ਜੇ ਸਰ- ਜੇ ਸਰਕਾਰ ਜ਼ਮੀਨ ਮੈਂ ਉਹ ਸਵਾਲ ਕਰਦਾ ਵੀ ਜੇ ਸਰਕਾਰ ਜ਼ਮੀਨਾਂ ਰੋਕੂਗੀ ਫੇਰ ਤੁਸੀਂ ਕਿਹਦੇ ਨਾਲ ਖੜੋਗੇ?
ਫੇਰ ਤਾਂ ਦੁਨੀਆ ਨਹੀਂ ਖੜਾ ਫੇਰ ਲੋਕ ਹੀ ਰੋਕੂ ਫੇਰ ਸਰਕਾਰ ਨਾਲ ਕੌਣ ਖੜੂਗਾ?
ਸਰਕਾਰ ਨਾਲ ਨਹੀਂ ਨਾ ਖੜਨਾ?
ਫੇਰ ਫੇਰ ਨਹੀਂ ਖੜਦਾ।
ਹਾਂਜੀ ਠੀਕ ਆ। ਹਾਂਜੀ ਤੁਸੀਂ ਦੱਸੋ ਜੀ ਬਾਪੂ ਜੀ। ਹਾਂ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਉਹਦੇ ਦੁਆਰਾ ਨਾ ਜ਼ਮੀਨਾਂ ਸਰਕਾਰ ਵੱਲੋਂ ਅਕਵਾਇਰ ਕੀਤੀਆਂ ਨੇ ਦਿੱਲੀ ਵਾਲਿਆਂ ਦਾ ਸਰਕਾਰ ਦੇ ਵਿੱਚ ਇੰਟਰਫੇਅਰ ਠੀਕ ਨਹੀਂ ਹੈਗਾ ਨਾ?
ਨਾ ਵੀ ਆਪਾਂ ਜ਼ਮੀਨ ਨਾ ਰੱਖਾਂਗੇ। ਉਹ ਨਾ ਉਹ ਠੀਕ ਨਹੀਂ ਹੈ ਗਲਤ ਹੈ।
ਗਲਤ ਨਾ? ਆਪਾਂ ਨੇ ਭਗਵੰਤ ਮਾਨ ਨੂੰ ਚੁਣਿਆ ਸੀ ਨਾ?
ਚਾਹੇ ਹਾਂ ਚੁਣਿਆ ਜੀ ਉਹ ਥੋੜ੍ਹਾ ਗਲਤ ਹੋ ਗਿਆ।
ਭਗਵੰਤ ਮਾਨ ਨੂੰ ਚੁਣਿਆ ਸੀ। ਉਹਦੇ ਕਰਕੇ ਆਪਾਂ ਨੇ ਵੋਟਾਂ ਪਾਈਆਂ ਨੇ।
ਹਾਂ ਹਾਂ।
ਜਿਹੜਾ ਇਲੈਕਟਡ ਐਮਐਲਏ ਆ ਜਾਂ ਮੰਤਰੀ ਆ ਕੋਈ ਸਾਡਾ ਉਹੀ ਹੋਣਾ ਚਾਹੀਦਾ। ਦਿੱਲੀ ਵਾਲਿਆਂ ਦੇ ਹੁਕਮ ਦੇ ਥੱਲੇ ਤਾਂ ਨਹੀਂ ਰਹਿਣਾ ਚਾਹੁੰਦੇ ਸੀ।
ਨਾ ਨਾ।
ਹਾਂ ਇਹ ਸੀਗਾ ਇਹ ਇਹ ਪਾਲਿਸੀ ਗਲਤ ਆ ਨਾ ਦਿੱਲੀ ਵਾਲਿਆਂ ਨੂੰ ਸਾਡੇ ਤੇ ਲਾਈ ਜਾਂਦੇ ਨੇ ਇਹ ਗਲਤ ਆ ਹਾਂਜੀ, ਬਹੁਤ ਬਹੁਤ
ਹਾਂ ਇਹ ਗਲਤ ਹੈ ਗਲਤ ਹੈ ਜ਼ਮੀਨਾਂ ਦਾ ਜ਼ਿਮੀਂਦਾਰ ਜ਼ਮੀਨਾਂ ਨਾਲ ਹੀ ਬਣਦਾ ਨਹੀਂ ਜ਼ਿਮੀਂਦਾਰ ਖਤਮ।
ਹਾਂਜੀ ਬਹੁਤ ਬਹੁਤ ਧੰਨਵਾਦ ਬਾਪੂ ਜੀਆਂ ਦਾ। ਆਪਾਂ ਨੇ ਅਹ, ਉਹਨਾਂ ਦੀ ਸੱਥ ਦੇ ਵਿੱਚੋਂ ਵਿਊ ਲੈਤੇ ਮੁੱਖ ਮੰਤਰੀ ਦਾ ਪਿੰਡ ਆ ਇਹ ਸੋ ਆਪਾਂ ਉਹਨਾਂ ਦੀ ਸੱਥਾਂ ਦੇ ਵਿੱਚੋਂ ਵਿਊ ਲੈਂਦੇ ਫਿਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।